ਜੇਲ੍ਹ 'ਚ ਜਾਣਾ ਮੈਂ, ਜੇਲ੍ਹ 'ਚ। ਜੇਲ੍ਹ 'ਚ ਬੱਸ ਆਣ ਡਈ ਲੈਣ ਲਈ ਮੈਨੂੰ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। Okay, bye. Phone ਆ ਗਿਆ ਉਹਨਾਂ ਦਾ ਦੋ ਤਿੰਨ ਵਾਰੀ। ਤੇ ਮੈਂ ਕਿਹਾ ਬਸ ਆ ਗਏ। ਕਹਿੰਦੇ ਫਿਰ ਰੋਟੀ ਖਾਣੀ ਹੈ, ਚਾਹ ਤੇ ਪੀਣੀ ਨਹੀਂ ਕਹਿੰਦੇ ਤੁਸੀਂ ਫਿਰ।
ਅਜੇ ਹੁਣੇ ਰੋਟੀ ਖਾ ਲੈਣੀ। So hey guys, welcome back to another video. ਤੁਹਾਡਾ ਸਵਾਗਤ ਕਰਦੇ ਆ ਆਪਣੇ ਨਵੇਂ ਵਲੌਗ 'ਚ। ਤੇ ਅੱਜ ਮੈਂ ਚੱਲਾਂ ਫੇਰ ਤੇ ਸਕੂਲੇ ਤੇ ਮੀਂਹ ਬੜਾ ਪੈਣ ਡਿਆ।
ਅਹਿਸਾਨ ਕਰ ਦਾਂਗੇ, ਇਸ ਸਕੂਲੇ ਜਾਣਾ ਹੀ ਹੈ।
ਹਾਂਜੀ, ਜਾਣਾ ਹੀ ਆ।
ਤੇ ਫੇਰ?
ਚਲੋ ਤੁਹਾਨੂੰ ਮੈਂ ਦਿਖਾਣਾ ਮੀਂਹ ਕਿੰਨਾ ਪੈਣ ਡਿਆ। ਆ ਦੇਖੋ, ਦਿਖਦਾ ਨਹੀਂ ਹੈਗਾ ਇਹ, ਪਰ ਇਹਦੇ ਤੇ ਪੈਂਦਾ ਬੜਾ ਪਿਆ ਮੀਂਹ। ਮੌਸਮ ਦੇਖੋ ਇਹਦੇ ਤੇ ਹੈ। ਤੇ ਫੋਨ ਵੀ ਗੰਦਾ ਹੋ ਗਿਆ।
ਗੰਦਾ ਹੋ ਗਿਆ, ਗਿੱਲਾ ਹੋ ਗਿਆ।
ਗਿੱਲਾ ਹੋ ਗਿਆ। ਆਂਦਾ ਨਹੀਂ ਮੈਨੂੰ ਇਹ।
ਕੀ ਨਹੀਂ ਆਂਦਾ?
ਜੇਲ੍ਹ 'ਚ ਜਾਣਾ ਮੈਂ, ਜੇਲ੍ਹ 'ਚ। ਜੇਲ੍ਹ 'ਚ ਬੱਸ ਆਣ ਡਈ ਲੈਣ ਲਈ ਮੈਨੂੰ।
ਗੱਡੀ ਧੁੱਪ ਗਈ ਫੇਰ ਯਾਰ, ਗੰਦੀ ਹੋਈ ਸੀ ਨਾ, ਫੇਰ ਧੁੱਪ ਗਈ ਗੱਡੀ, ਨਾਲ ਸਕੂਟੀ ਵੀ ਧੁੱਪ ਗਈ। ਹਾਂਜੀ ਗਾਇਸ, ਜਿੱਦਾਂ ਦੱਸਿਆ ਤੁਹਾਨੂੰ ਸੁਖਵੀਰ ਨੇ, ਬਾਰਿਸ਼ ਪੈ ਰਹੀ ਹੈ। ਬਸ ਵਧੀਆ ਉਦਾਂ ਲੱਗਦੀ ਕਿ ਮੌਸਮ ਠੰਡਾ ਹੈ, ਤੇ ਆਹ ਜਿਹੜੀ ਸਵੇਰੇ ਸਵੇਰੇ ਪੈ ਜਾਂਦੀ ਨਾ, ਇਹ ਖਰਾਬੀ ਕਰਦੀ ਹੈ। ਪੈਣੀ ਚਾਹੀਦੀ ਬਾਰਿਸ਼ ਤੇ ਪੈਣੀ ਚਾਹੀਦੀ, ਦੁਪਹਿਰਾਂ ਨੂੰ ਪੈਣੀ ਚਾਹੀਦੀ ਹੈ ਨਾ, ਕਿ ਜਦੋਂ ਮੌਸਮ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਪੈਣੀ ਚਾਹੀਦੀ ਹੈ। ਸਵੇਰੇ ਸਵੇਰੇ ਪੈ ਜਾਣੀ ਹੈ ਤੇ ਬਾਅਦ ਵਿੱਚ ਦੁਪਹਿਰਾਂ ਨੂੰ ਦੇਖੋ ਫਿਰ ਗਰਮੀ ਹੋ ਜਾਣੀ ਹੈ, ਹੁਮਸ ਜ਼ਿਆਦਾ, ਸਗੋਂ ਜ਼ਿਆਦਾ ਮਾੜੀ ਗਰਮੀ ਨਾਲੋਂ, ਬਹੁਤ ਬੁਰਾ ਹਾਲ ਕਰਦੀ। ਲੇਕਿਨ ਹੁਣ ਤੇ ਉਦਾਂ ਐਨ ਪੂਰਾ ਠੰਡਾ ਠੰਡਾ ਮੌਸਮ ਹੋ ਗਿਆ। ਉਹ ਚੱਲਦਾ ਪਿਆ ਸਾਡਾ ਪਰਨਾਲਾ, ਇਹ ਨਹਾਣ ਗਿਆ ਸੀ ਪਰਨਾਲੇ ਥੱਲੇ। ਬੱਸ ਦੀ ਵੇਟ ਹੋ ਰਹੀ ਹੈ, ਫੋਨ ਲਾਇਆ ਸੀ, ਕਹਿੰਦੇ ਬਸ 2-4 ਮਿੰਟ ਤੱਕ ਆ ਗਏ। ਆਈ ਤੇ ਨਹੀਂ ਅਜੇ ਤੱਕ।
2 ਮਿੰਟ ਬਸ।
ਗਾਇਸ, ਬੱਸ ਆ ਗਈ। ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। Okay, bye.
ਸਤਿ ਸ਼੍ਰੀ ਅਕਾਲ। ਹਾਂਜੀ ਗਾਇਸ, ਸੁਖਵੀਰ ਚਲ ਗਿਆ, ਚੜ੍ਹਤਾ ਬੱਸ ਤੇ ਉਹਨੂੰ। ਉਹਦੇ ਫਰੈਂਡ ਸੀ ਜਿਹੜੇ, ਉਹ ਸਤਿ ਸ਼੍ਰੀ ਅਕਾਲ ਬੁਲਾਉਂਦੇ, ਉਹ ਸਬਸਕ੍ਰਾਈਬਰ ਆਪਣੇ। ਤੇ ਗਾਇਸ, ਸੁਖਵੀਰ ਅੱਜ ਗਿਆ ਨਹੀਂ ਹੈਗਾ, ਟਿਊਸ਼ਨ ਤੇ ਨਹੀਂ ਗਿਆ ਅੱਜ ਇਹਦੀ। ਇਹਨੇ ਵੀ, ਮੈਂ ਵੀ ਪਹਿਲਾਂ ਸੋਚਿਆ ਸੀ ਕਿ ਟਿਊਸ਼ਨ ਤੇ ਨਾ ਜਾਈਂ, ਅੱਜ ਅਸੀਂ ਜਾਣਾ ਹੈ ਦੀਦੀ ਜੀ ਕੋ, ਨਹੀਂ ਬੇਗੋਵਾਲ ਵਾਲੀ ਦੀਦੀ ਕੋ। ਤੇ ਇਹਨੂੰ ਮੈਂ ਕਿਹਾ ਸੀ ਟਿਊਸ਼ਨ ਤੇ ਰਹਿਣ ਦੇ, ਜਿਹੜਾ ਕੰਮ ਮਿਲਿਆ ਘਰੇ ਕਰ ਲੈ। ਇਹ ਕਹਿੰਦਾ ਮੈਂ ਟਿਊਸ਼ਨ ਨਹੀਂ ਜਾਣਾ ਹੈਗਾ। ਮੈਂ ਕਿਹਾ ਫਿਰ ਜਿਹੜਾ ਕੰਮ ਮਿਲਿਆ ਉਹਨੂੰ ਘਰੇ ਅੱਜ ਨਿਬੇੜ ਲੈ, ਹਨਾ, ਨਾ ਜਾ। ਫਿਰ ਉਦੋਂ ਮੈਂ ਕਿਹਾ ਟਿਊਸ਼ਨ ਦੀਦੀ ਨੂੰ ਇਹਦੇ ਕਹਿ ਦਾਂ ਕਿ ਉਹਨੇ ਨਹੀਂ ਆਉਣਾ, ਤੇ ਉਹ ਪਹਿਲੇ ਕਹਿਣ ਲੱਗ ਗਏ ਕਿ ਮੈਂ ਵੀ ਇਹੀ ਕਹਿਣਾ ਸੀ ਕਿ ਅੱਜ ਛੁੱਟੀ ਕਰਾ ਲਓ, ਉਹ ਦਰਬਾਰ ਸਾਹਿਬ ਜਾਂਦੇ ਅੰਮ੍ਰਿਤਸਰ, ਇਸ ਕਰਕੇ ਅਸੀਂ ਵੀ ਛੁੱਟੀ ਕਰਾਉਣੀ ਸੀ ਤੇ ਉਹਨਾਂ ਨੇ ਵੀ ਛੁੱਟੀ ਦੇ ਦਿੱਤੀ। ਤੇ ਇਸ ਕਰਕੇ ਕੰਮ ਉਹਨੇ ਅੱਧਾ ਨਿਬੇੜ ਲਿਆ, ਥੋੜ੍ਹਾ ਰਹਿ ਗਿਆ, ਉਹ ਆਣ ਕੇ ਕਰ ਲਏਗਾ। ਹੁਣ ਮੈਂ ਤਾਂ ਤਿਆਰ ਹੀ ਹਾਂ, ਸਵੇਰ ਦਾ ਕੰਮ ਤੇ ਗਿਆ। ਆ ਬੂਬੂ ਜੀ ਵੀ ਤਿਆਰ ਹੋ ਗਏ ਨੇ, ਹੈਨਾ? ਹੱਸ ਕੇ ਦੱਸਤਾ ਉਹਨੇ ਤੁਹਾਨੂੰ। ਤੇ ਬਾਕੀ ਸੁਖਵੀਰ ਵੀ ਤਿਆਰ ਹੋ ਰਿਹਾ ਆ, ਹਰਪ੍ਰੀਤ ਵੀ ਤਿਆਰ ਹੋਣ ਦੀ। ਸੁਖਵੀਰ, ਫੋਨ ਕੱਢੀਂ ਉਹਦੇ ਵਿੱਚੋਂ, ਫੋਨ ਵੱਜਣ ਡਿਆ। ਅਸੀਂ ਜਾਣਾ ਦੀਦੀ ਜੀ ਨੂੰ ਮਿਲਣ ਜਾਣਾ। ਕੀ ਦੇਣ ਜਾਣਾ? ਸੰਧਾਰਾ। ਫਸਟ ਟਾਈਮ ਦੀਦੀ ਕੋਲ ਸੰਧਾਰਾ ਲੈ ਕੇ ਚੱਲੇ। ਇਸ ਲਈ ਅਸੀਂ ਤਿਆਰ ਹੋ ਗਏ ਸਾਰੇ, ਮਾਮੇ ਹੋਣਾਂ ਸਾਰੇ ਜਾਣੇ ਬਹਿ ਗਏ ਗੱਡੀ 'ਚ। ਅਸੀਂ ਜਾ ਰਹੇ ਹਾਂ ਹੁਣ ਦੀਦੀ ਹੋਣਾਂ ਕੋਲ। ਫੋਨ ਆ ਗਿਆ ਉਹਨਾਂ ਦਾ ਦੋ ਤਿੰਨ ਵਾਰੀ। ਤੇ ਮੈਂ ਕਿਹਾ ਬਸ ਆ ਗਏ। ਕਹਿੰਦੇ ਫਿਰ ਰੋਟੀ ਖਾਣੀ ਹੈ, ਚਾਹ ਤੇ ਪੀਣੀ ਨਹੀਂ ਕਹਿੰਦੇ ਤੁਸੀਂ ਫਿਰ।
ਅਜੇ ਹੁਣੇ ਰੋਟੀ ਖਾ ਲੈਣੀ।
ਉਹੀ ਕਹਿੰਦੇ ਫਿਰ ਰੋਟੀ ਕਰੀਏ ਤਿਆਰ।
6:15 ਹੋਏ ਆ ਜੇ ਸਾਰੇ।
ਕੀ ਕਹਿੰਦੇ ਹੈ ਕਿ ਰੋਟੀ?
ਆਹੋ, ਕਹਿੰਦੇ ਫਿਰ ਰੋਟੀ ਕਰਦੇ ਤਿਆਰ ਸਿੱਧੀ। ਮੈਂ ਕਿਹਾ ਕੋਈ ਨਹੀਂ, ਆਨੇ।
ਹਾਂਜੀ ਗਾਇਜ਼, ਅਸੀਂ ਬੇਗੋਵਾਲ ਪਹੁੰਚ ਚੁੱਕੇ ਹੋਏ ਆ ਤੇ ਮਨਪ੍ਰੀਤ ਗਏ ਆ, ਇੱਥੇ ਕੈਸ਼ ਫੜਾਉਣਾ ਸੀ ਥੋੜ੍ਹਾ ਜਿਹਾ ਉਹਨਾਂ ਨੇ, ਉਹ ਫੜਾ ਕੇ ਆ ਗਏ ਨੇ।
ਅੱਛਾ।
ਕਿੰਨੀ ਗਰਮੀ, ਬਾਹਰ ਮੂੰਹ ਲਿਸ਼ਕਦਾ ਪਿਆ।
ਇਹ ਕੈਪੀਟਲ ਨਾਲ ਹੈ ਉਹ।
ਆਹ ਦਫ਼ਤਰ ਇਹਨਾਂ ਦਾ ਮੇਨ ਜਿਹੜਾ, ਉਹਦਾ ਮੇਨ ਤਾਂ ਹੈ ਜਲੰਧਰ, ਬ੍ਰਾਂਚ ਇੱਥੇ ਆ ਬੇਗੋਵਾਲ।
ਲਿਮਟਿਡ ਉਹਦਾ। ਕੈਪੀਟਲ ਨਾਲ ਨਹੀਂ ਲਿੰਕ ਹੈਗਾ ਵੀ, ਉਹਦਾ RBI under ਹੈ।
ਵਧੀਆ ਦੇਖ ਕੇ ਲਿਆਇਓ।
ਆਈਟਮ, ਆਈਸਕ੍ਰੀਮ ਨਹੀਂ, ਆਈਟਮ। ਕਾਹਦਾ ਲਿਆਵਾਂ?
ਜਿਹੜਾ ਵਧੀਆ ਵਾ।
ਉਹ ਪਤੀਸਾ ਕਹਿੰਦੇ ਸੀ।
ਪਤੀਸਾ ਲੈ ਆਓ ਫਿਰ। ਪਤੀਸਾ ਕਹਿੰਦੇ ਪਏ?
ਉਹ ਕਹਿੰਦੇ ਪਤੀਸਾ ਖੁਸ਼ ਹੋ ਕੇ ਖਾਂਦੇ।
ਬਾਹਰ ਲੈ ਆਇਓ ਫਿਰ।
ਜੀ ਖੁਸ਼ ਹੋ, ਉਹ ਮਰ ਜਾਂਦੀ।
ਗਜਰੇਲਾ ਤੇ ਮਿਲਣਾ ਨਹੀਂ।
ਹੈਂ? ਬੱਸ ਅੱਡਾ।
ਗਜਰੇਲਾ ਤੇ ਮੈਂ ਕਿਹਾ ਮਿਲਣਾ ਨਹੀਂ।
ਪਹੁੰਚ ਗਏ ਜੀ, ਪਹੁੰਚ ਗਏ ਭੂਈ ਘਰ। ਚਲੋ, ਨਿਕਲ ਆਏ ਵਾਰੀ ਵਾਰੀ ਸਾਰੇ।
ਮਿੰਟ ਮਿੰਟ ਦੀ ਖਬਰ ਪਹੁੰਚ ਗਈ।
ਸੁਖਵੀਰ ਵੀ ਨਿਕਲ ਆਇਆ ਜੀ। ਡੱਬਾ ਵੀ ਲੈ ਲਿਆ ਆਪਾਂ, ਫਰੂਟ ਵੀ ਲੈ ਲਿਆ ਦੀਦੀ ਵਾਸਤੇ। ਫਰੂਟ ਵਾਲਾ ਲਿਫਾਫਾ ਮਾਮੇ ਨੂੰ ਫੜਾਤਾ। ਆ ਸੁਖਵੀਰ, ਉਹ ਕੱਢ ਤੂੰ।
ਫੁੱਲ ਹੋ ਕੇ ਲਾਇਆ ਜਿਹੜਾ। ਇਹ ਕਿੱਦਾਂ ਲੱਗ ਗਿਆ?
ਬਸ ਪਹੁੰਚ ਗਏ ਅਸੀਂ ਦੀਦੀ ਘਰ। ਆ ਗਏ। ਘੁਲੀ ਜਾਂਦੇ ਸਾਰੇ ਅਸੀਂ। ਸਾਰਿਆਂ ਨੇ ਕੁਛ ਨਾ ਕੁਛ ਫੜਿਆ ਵਾ, ਮਾਮੀ ਨੇ ਵੀ। ਪਹੁੰਚ ਗਏ ਅਸੀਂ ਦੀਦੀ ਘਰ। ਚਲੋ ਮਿਲਾਨੇ ਹਾਂ ਅਸੀਂ ਦੀਦੀ ਨੂੰ। ਕਿੱਦਾਂ ਦਰਵਾਜ਼ੇ ਲਾ ਕੇ ਬੈਠੇ ਰਹਿੰਦੇ, ਭਾਵੇਂ ਬਾਹਰੋਂ ਕੋਈ ਮੋਟਰਸਾਈਕਲ ਸਕੂਟਰੀ ਰੇੜ ਕੇ ਗਾਂਹ ਜਾਏ। ਸਭ ਕੁਛ ਨਹੀਂ ਦਿੱਤਾ ਕੋਈ ਨੇ ਸਪਰਾਈਟ ਨਹੀਂ ਦਿੱਤਾ ਸੁਖਵੀਰ ਨੂੰ, ਰਾਜਵੀਰ ਨੂੰ।
ਵੀ ਤਰ੍ਹਾਂ ਪੀਣ ਦੇ
ਰਾਜਵੀਰ, ਤੁਸੀਂ ਖੇਡੋ, ਤੁਹਾਨੂੰ ਨਹੀਂ ਸਪਰਾਈਟ ਮਿਲਣਾ।
ਪਿਆ।
ਕਿੱਦਾਂ, ਠੀਕ ਆ ਤੂੰ ਹੁਣ?
2-2.5 ਘੰਟੇ ਬਾਅਦ ਪਹੁੰਚ ਗਏ।
ਠੀਕ ਰਹਿਨੀ ਆ?
ਮੈਂ ਕਿਹਾ ਹੁਣ ਇਹਨੂੰ ਆਵਾਜ਼ ਮਾਰੀ, ਮੈਂ ਕਿਹਾ ਇਹ ਉੱਠਣਾ ਜੇ ਫੇਰ ਉੱਠਣੇ ਨਹੀਂ।
ਮੈਂ ਨੀ ਠੀਕ ਰਹਿੰਦੀ। ਬੱਲੇ ਓਏ ਬੱਲੇ ਆਵੇ।
ਮੁੜ ਕੇ ਇਹਨੂੰ ਘੱਲਿਆ ਮੈਂ ਦੋ ਤਿੰਨ ਵਾਰੀ।
ਸੁਖਵੀਰ ਨਾਲ ਖੇਡਦਾ ਪਿਆ, ਸੱਟ ਲਵਾ ਲਵੇ ਭਾਵੇਂ।
ਉਹਨੂੰ ਆਈ ਇੱਕ ਇੱਥੋਂ ਆਪਾਂ ਨੂੰ 150 ਕਿਲੋਮੀਟਰ 100 ਰੁਪਏ ਖਾਲੀ ਹੋਣੀ।
ਆਹੋ, ਜਾ ਨਹੀਂ, ਫੋਨ ਫੋਨ ਦੇਖਦਾ ਪਿਆ ਵਾ, ਲਾਈਟ ਦੇਖਦੀ। ਸੁਖਵੀਰ, ਸੱਟ ਲੱਗ ਜਾਣੀ।
ਆਪਾਂ ਨੂੰ ਮੈਂ
ਆ ਗਏ।
ਮੈਂ ਏਦਾਂ ਛੇੜਿਆ ਨਾ ਤੇ ਕਹਿੰਦਾ ਉਹਦੇ ਅੱਖਾਂ 'ਚ ਨਾ ਕਿਤੇ ਮਾਰ।
ਚਾਹ ਆ ਗਈ ਜੀ ਨਾਲ ਬ੍ਰੈਡ ਪਕੌੜਾ।
ਓਏ ਦਾਦਾ ਜੀ ਨੇ
ਤੁਹਾਨੂੰ ਕਹਿੰਦਾ, ਮੈਂ ਕਿਹਾ ਖੜੀ ਉਹਨੂੰ ਕਹਿੰਦਾ ਆ।
ਨਹੀਂ ਨਹੀਂ, ਬੜਾ ਸਿਆਣਾ।
ਗਿਆ।
Road moving.
ਹਾਂਜੀ, ਕੀ ਕਰਦੇ?
ਦਾਦੂ ਦੀ ਗੋਦੀ 'ਚ ਗਿਆ।
ਤੂੰ ਚਾਬੀ ਚ ਪਾ ਨਾ ਦੇਈਂ ਵਿੱਚ, ਬਾਅਦ ਚੋਂ ਜੇ ਨਾ ਹੋਵੇ ਖੁੱਲੇ ਹੀ ਨਾ।
ਯਾਰ ਭਰਾ ਕਰ।
ਆਹੋ, ਥੁੱਕ ਪਾ ਕੇ ਤੇ ਖਰਾਬ ਹੀ ਕਰਦੇ ਤੇ ਉਹ ਬਾਅਦ ਚੋਂ ਲੋਕ ਹੀ ਨਾ ਖੁੱਲੇ ਗੱਡੀ ਦਾ।
ਆ ਵੇ, ਮੈਂ ਫੜਨਾ ਖੇਡਾਂ।
ਛੱਡਦਾ ਨੀ।
ਨਹੀਂ, ਇਹ ਨਹੀਂ ਲੈਣਾ। ਲੈ ਜੀ ਲੈ।
ਸੁਖਵੀਰ ਨੂੰ ਨੀਂਦ ਆਉਂਦੀ ਸੀ।
ਹਾਂਜੀ, ਪਕੌੜੇ ਫਲਾਏ, ਪਕੌੜੇ ਛੱਡਦੇ। ਗਾਇਸ, ਟਾਈਮ ਹੋ ਗਿਆ ਜੀ 8:30, 8:45 ਹੋ ਚੁੱਕੇ ਆ।
ਆ ਫੜ।
ਸਾਰਿਆਂ ਨੂੰ ਹੌਲੀ ਹੌਲੀ ਨੀਂਦ ਆਣੀ ਸ਼ੁਰੂ ਹੋ ਗਈ ਆ ਹੁਣ।
ਪੀਣ ਡਿਆ।
ਮਾਮੀ ਵੀ ਕਹਿਣ ਡਈ ਨੀਂਦ ਆਈ, ਸੁਖਵੀਰ ਵੀ ਕਹਿੰਦਾ ਨੀਂਦ ਆਈ।
ਮੈਨੂੰ ਆਪ ਨੀਂਦ ਆਉਣ ਲੱਗੀ।
ਨੀਂਦ ਆਉਣ ਡਈ ਇਹਨਾਂ ਨੂੰ ਹੁਣ।
ਆ ਰਿਹਾ ਜ਼ਿਆਦਾ ਬੈਠੇ ਨੇ ਫਿਰ।
ਉਹ ਚੱਲ ਪਈ ਗੱਡੀ। ਚੱਲ ਚਲਾਨਾ ਕਹਿੰਦਾ ਮੈਂ ਤੇਰੀ ਗੱਡੀ।
ਇੱਕ ਦੇ ਦੇ ਤਾਂ, ਇੱਕ ਦੇ ਦੇ ਉਹਨੂੰ ਖੇਡਣ ਲਈ। ਆ ਦੇ ਰਾਜੀ, ਆ ਦੇ। ਆਹ ਲੱਗਾ ਈ।
ਹੁਣ ਸੌਂ ਲਿਆ ਕਰੀ ਜਾ।
ਮੂੰਹ 'ਚ ਹੀ ਪਾਣੀ ਉਹਨੇ।
ਗਾਇਸ, ਰੋਟੀ ਆ ਚੁੱਕੀ ਹੈ, ਖਾ ਰਹੀ ਹੈ ਸੁਖਵੀਰ। ਫੋਨ ਦੇ ਵਿੱਚ, ਪਲੇਟ ਦੇ ਵਿੱਚ ਫੋਨ ਰੱਖ ਕੇ ਫੇਰ ਰੋਟੀ ਖਾਂਦਾ ਪਿਆ।
ਮੈਂ ਬਾਈਟ ਚਾਹੀਦੀ ਨਹੀਂ ਪੈਂਦੀ।
ਇੱਥੇ ਵੱਜੀ ਇਹਦੀ ਅੱਖ ਤੇ। ਰਾਜਵੀਰ ਨੂੰ ਅਸੀਂ ਬਿਠਾਤਾ ਥੱਲੇ, ਇਹ ਟਿਕਦਾ ਨਹੀਂ ਪਿਆ ਸੀ ਉੱਪਰ। ਥੱਲੇ ਮੈਂ ਕਿਹਾ ਘੜੀ ਰੇੜ ਹੀ ਲਏਗਾ, ਖੇਡੇਗਾ।
ਰੋਟੀ ਖਾਣ ਤੋਂ ਬਾਅਦ ਗਾਇਸ ਆ ਗਈ ਹੈ ਜੀ ਸਵੀਟ ਡਿਸ਼, ਸੇਵੀਆਂ,
ਹੱਥ ਵਾਲੀਆਂ ਸੇਵੀਆਂ।
ਹੱਥ ਵਾਲੀਆਂ ਹੋਮਮੇਡ ਸੇਵੀਆਂ। ਚੀੜਦਾ ਪਿਆ ਗੱਡੀਆਂ ਨੂੰ।
ਇਹ ਅਸੀਂ ਹੁਣ ਗੱਡੀ 'ਚ ਚੱਲੇ ਅਸੀਂ ਘਰ। ਟਾਈਮ I think 10 ਵੱਜ ਚੁੱਕੇ ਨੇ।
ਬਾਏ।
ਨਹੀਂ, 9:30 ਹੋਏ ਹਜੇ।
ਬਾਏ।
ਚੰਗਾ ਜੀ।
ਪਾਪਾ ਆ ਗਿਆ।
ਬਾਏ।
ਉਹ ਮੇਰਾ ਗਲਾ।
ਵਿਚਾਰੇ ਗਿੱਜ ਗਏ ਗੱਡੀਆਂ ਦੇ ਝੂਟੇ ਲੈਣ। ਤਾਂ ਹੀ ਤੈਨੂੰ ਕੋਈ ਗਰਮੀ ਗੁਰਮੀ ਤੇ ਪਰਵਾਹ ਨਹੀਂ ਇਹਨੂੰ।
ਚੀਕਾਂ ਮਾਰਦਾ।
ਚੰਗਾ।
ਹਾਂਜੀ ਗਾਇਸ, ਹੁਣ ਆ ਗਏ ਅਸੀਂ ਆਪਣੇ ਘਰ ਦੇ ਘਰ ਆਣ ਕੇ ਹੁਣ ਆਪਾਂ ਰਾਜਵੀਰ ਨੇ ਕਰ ਲਏ ਕੱਪੜੇ ਚੇਂਜ। ਹੈ ਰਾਜਵੀਰ, ਇਹਨੇ ਖਾ ਲਈ ਮਿੱਠੀ ਗੋਲੀ ਆਪਣੀ। ਸੁਖਵੀਰ ਨੇ ਵੀ ਕਰ ਲਏ ਚੇਂਜ, ਇਹ ਸੌਂ ਗਿਆ ਸੀ ਗੱਡੀ 'ਚ। ਸੁਖਵੀਰ, ਪੱਗ ਵੀ ਲਾ ਲਓ, ਲਾ ਲਓ, ਲਾ ਲਓ, ਗਰਮੀ ਹੈ ਸੋਹਣੇ।
ਯਾਰ, ਉਹ ਵਾਲ ਖਿੱਲਰ ਜਾਣੇ ਸਾਰੇ।
ਓ ਯਾਰ, ਥੱਲੇ ਉਹ ਪਟਕੀ ਜਿਹੜੀ ਉਹ ਬੰਨ ਦੇਣਾ ਮੈਂ ਥੋੜੀ ਜਿਹੀ ਟਾਈਟ ਕਰਕੇ।
ਨਹੀਂ।
ਯਾਰ, ਇੰਨੀ ਗਰਮੀ ਹੈ, ਸੌਂਦਾ ਨਹੀਂ ਤੈਨੂੰ? ਸਵੇਰੇ ਸਿਰ ਵੀ ਕਰਾਉਣਾ ਹੀ ਕਰਾਉਣਾ, ਮੰਮਾ ਕਹਿੰਦੀ ਸਿਰ ਵਾਹ ਕੇ ਭੇਜਣਾ।
ਕਰਵਾਉਣਾ ਹੀ ਆ ਪਹਿਲਾਂ ਹੀ।
ਰਾਤ ਫੇਰ ਖੋਲੋ ਨਾ, ਪੱਗ ਲਾਓ।
ਕਿਉਂ?
ਓਕੇ ਗਾਇਸ, ਇੱਥੇ ਕਰਦੇ ਅਸੀਂ ਆਪਦੇ ਆਪਣੇ ਆਪ ਅੱਜ ਦੇ ਵਲੌਗ ਦੀ ਸਮਾਪਤੀ। ਮਿਲਦੇ ਹਾਂ ਕੱਲ ਨਵੀਂ ਸਵੇਰ ਦੇ ਨਵੇਂ ਵਲੌਗ ਵਿੱਚ। Bye bye, good night.